Hello everyone, welcome to my channel ਜਿਸ ਦਾ ਨਾਮ ਹੈ Simran Punjabi। ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਦਿੱਤਾ ਹੈ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਵੀਡੀਓਜ਼ ਦੇ ਰਿਲੇਟਡ ਲਿੰਕ ਤੁਹਾਨੂੰ ਉੱਥੇ ਮਿਲ ਜਾਣਗੇ। ਸੋ ਉਹਨਾਂ ਵੀਡੀਓਜ਼ ਦੇ ਲਿੰਕਸ ਨੂੰ ਖੋਲ ਕੇ ਤੁਸੀਂ ਜਿੰਨੇ ਵੀ ਵੀਡੀਓ ਨੇ, ਟੌਪਿਕ ਹੈ, ਸਾਰੇ ਇੱਥੇ ਦੇਖ ਸਕਦੇ ਹੋ। ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਜਿਹੜਾ ਹੈ ਕਮੈਂਟ ਸੈਕਸ਼ਨ ਦੇ ਵਿੱਚ, ਜੋ ਕਿ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨਾਲ ਮੇਰੀ ਈਮੇਲ ਆਈਡੀ ਦਿੱਤੀ ਹੈ ਉੱਥੇ, ਜਾਂ ਫਿਰ ਤੁਸੀਂ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਸੈਂਡ ਕਰ ਸਕਦੇ ਹੋ। ਸੋ ਟੌਪਿਕ ਜਿਹੜਾ ਅੱਜ ਅਸੀਂ ਕਰਨ ਜਾ ਰਹੇ ਹਾਂ ਉਹ ਹੈਗਾ ਹੈ ਸਾਡੇ ਕੋਲ ਸਭਿਆਚਾਰ ਵਿਸ਼ਲੇਸ਼ਣ ਦੇ ਬਾਰੇ। ਥੋੜਾ ਜਿਹਾ ਡਿਫਿਕਲਟ ਹੈਗਾ, ਬਟ ਕੋਸ਼ਿਸ਼ ਕਰਾਂਗੀ ਈਜ਼ੀ ਵੇ ਦੇ ਵਿੱਚ ਤੁਹਾਨੂੰ ਇਹ ਦੱਸਾਂ। ਸਭਿਆਚਾਰ ਵਿਸ਼ਲੇਸ਼ਣ ਜਿਹੜਾ ਹੈਗਾ ਵਾ, ਹੁਣ ਜਿਹੜਾ ਸਭਿਆਚਾਰ ਹੈ ਤੁਹਾਨੂੰ ਪਤਾ ਹੀ ਕਿੰਨਾ ਕੁ ਸਾਡਾ ਇੱਕ ਰਿਚ ਕਲਚਰ ਹੈਗਾ ਹੈ, ਤੇ ਜਦੋਂ ਅਸੀਂ ਇਸ ਦੇ ਹਰ ਇੱਕ ਪੱਖ ਨੂੰ ਦੇਖਣਾ ਹੋਵੇ ਤਾਂ ਸਾਡੇ ਕੋਲ ਸਿਰਫ ਇੱਕ ਵਿਧੀ ਨਹੀਂ ਹੋਏਗੀ, ਬਹੁਤ ਸਾਰੀਆਂ ਵਿਧੀਆਂ ਹੋਣਗੀਆਂ ਜੋ ਕਿ ਹਰ ਇੱਕ ਪੱਖ ਦੇ ਉੱਤੇ ਚਾਨਣਾ ਪਾਉਣਗੀਆਂ। ਸੋ ਇਸ ਕਰਕੇ ਇਹਨਾਂ ਵਿੱਚ ਅਸੀਂ ਅਲੱਗ-ਅਲੱਗ ਜਿਹੜੀਆਂ ਵਿਧੀਆਂ ਨੇ ਉਹਨਾਂ ਨੂੰ ਯੂਜ਼ ਕਰਾਂਗੇ। ਸੋ ਉਹਨਾਂ ਵਿਧੀਆਂ ਨੂੰ ਯੂਜ਼ ਕਰਕੇ ਹਰ ਇੱਕ ਪੱਖ ਦੇ ਉੱਤੇ ਅਸੀਂ ਕੀ ਹੈਗਾ ਵਾ ਧਿਆਨ ਦੇਵਾਂਗੇ, ਕੀ ਹੈ ਕੀ ਨਹੀਂ ਹੈ। ਸੋ ਇਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਮੇਨ ਪ੍ਰਮੁੱਖ ਮੰਨੀ ਜਾਂਦੀ ਹੈ ਉਹ ਸਾਡੇ ਕੋਲ ਵਿਧੀ ਮਿਲਦੀ ਕੀ ਹੈ, ਪੁਰਾਤੱਤਵ, ਜਿਸ ਨੂੰ ਅਸੀਂ ਪੁਰਾਤੱਤਵ ਵਿਗਿਆਨ ਵੀ ਕਹਿ ਦਿੰਦੇ ਹਾਂ। ਸੋ ਪੁਰਾਤੱਤਵ ਦਾ ਮਤਲਬ ਜਿਹੜਾ ਹੈਗਾ ਇਹ ਤੁਹਾਨੂੰ ਸਭ ਨੂੰ ਪਤਾ ਹੈ ਕਿ ਉਹ ਲੋਕੀ ਹੁੰਦੇ ਨੇ ਅਹ ਪੁਰਾਤੱਤਵ ਵਿਗਿਆਨੀ ਜਿਹੜੇ ਕਿ ਪੁਰਾਣੇ ਜਿਹੜੇ ਸਾਡੀ ਹਿਸਟਰੀ ਹੈ ਜਾਂ ਫਿਰ ਸਾਡੇ ਕੋਲ ਪੁਰਾਣੇ ਜੋ ਵੀ ਗੁਫਾਵਾਂ ਹੈ ਜਾਂ ਤੁਸੀਂ ਕਹਿ ਲਓ ਜੋ ਬੀਤ ਚੁੱਕਿਆ ਹੈ ਉਸਦੇ ਬਾਰੇ ਖੋਜ ਕਰਦੇ ਨੇ, ਨਿੱਕੀ ਤੋਂ ਨਿੱਕੀ ਚੀਜ਼ ਜਿਹੜੀ ਆ ਲੱਭਣ ਦੀ ਕੋਸ਼ਿਸ਼ ਕਰਦੇ ਨੇ। ਤੇ ਉਸਦੇ ਵਿੱਚ ਜੋ ਵੀ ਸਾਡੇ ਪੁਰਾਣੇ ਮਨੁੱਖ ਹੈ ਉਹਨਾਂ ਦੇ ਨਾਲ ਰਿਲੇਟਡ ਕਈ ਜਿਹੜੀਆਂ ਕਿਤਾਬਾਂ, ਕਈ ਗੁਫਾਵਾਂ ਦੇ ਵਿੱਚ ਉਹਨਾਂ ਦੇ ਚਿੱਤਰ ਜਾਂ ਫਿਰ ਕੋਈ ਗਹਿਣੇ, ਕੋਈ ਬਰਤਨ, ਟੁੱਟਾ ਭੱਜਾ ਹੋ ਜਾਂ ਕੁਛ ਵੀ ਸਮਾਨ ਹੁੰਦਾ ਹੈ ਉਹਨੂੰ ਕਲੈਕਟ ਕਰਦੇ ਨੇ। ਸੋ ਸੱਭਿਆਚਾਰ ਦੇ ਵਿੱਚ ਇਹ ਇਸ ਕਰਕੇ ਕੰਟਰੀਬਿਊਸ਼ਨ ਕਰਦੇ ਨੇ ਕਿਉਂਕਿ ਇਹਨਾਂ ਦੇ ਥਰੂ ਸਾਨੂੰ ਬਹੁਤ ਕੁਛ ਮਿਲਦਾ ਹੈ ਜਾਣਕਾਰੀ। ਕੀ ਮਿਲਦੀ ਹੈ ਕਿ ਜੋ ਚੀਜ਼ਾਂ ਲੱਭਦੇ ਨੇ ਉਹਨਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਜਿਹੜੇ ਪਹਿਲੇ ਜੋ ਮਨੁੱਖ ਰਹਿੰਦਾ ਸੀ ਉਹ ਕਿਸ ਤਰੀਕੇ ਦਾ ਰਹਿੰਦਾ ਸੀ, ਉਹ ਕੀ ਯੂਜ਼ ਕਰਦੇ ਸੀ, ਕਲਚਰ ਕਿਸ ਤਰੀਕੇ ਦੀ, ਅਗਰ ਉਹਨਾਂ ਦੇ ਕੋਈ ਚਿੱਤਰ ਲੱਭੇ ਨੇ ਤੇ ਇਹ ਉਹਨਾਂ ਚਿੱਤਰਾਂ ਤੋਂ ਸਾਨੂੰ ਕੀ ਕੁਛ ਦੇਖਣ ਨੂੰ ਮਿਲਦਾ ਹੈ। ਉਹਨਾਂ ਦਾ ਵਿਵਹਾਰਿਕ ਤਰੀਕੇ ਨਾਲ ਵੇਖਿਆ ਜਾਂਦਾ ਹੈ, ਉਹਨਾਂ ਦਾ ਬਰਤਨ ਤੋਂ ਸਾਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਉਹ ਕਿਸ ਤਰੀਕੇ ਨਾਲ ਖਾਂਦੇ ਪੀਂਦੇ ਸੀ, ਕਿੰਨੀਆਂ ਚੀਜ਼ਾਂ ਯੂਜ਼ ਕਰਦੇ ਸੀ। ਸੋ ਪਹਿਲੀ ਵਿਧੀ ਸਾਨੂੰ ਸੱਭਿਆਚਾਰ ਦੇ ਵਿੱਚ ਕੰਟਰੀਬਿਊਸ਼ਨ ਕਰਦੀ ਹੈ ਜੋ ਕਿ ਮੇਨ ਮੰਨੀ ਜਾਂਦੀ ਹੈ ਪੁਰਾਤੱਤਵ ਵਿਗਿਆਨ ਵਾਲੀ ਹੈ। ਤੇ ਇਹ ਜਿਹੜੀ ਵਿਧੀ ਹੈ ਸਭ ਤੋਂ ਜ਼ਿਆਦਾ ਜਿਹੜੀ ਹੈਗੀ ਹੈ ਪੁਰਾਣੀ ਮੰਨੀ ਜਾਂਦੀ ਹੈ। ਠੀਕ ਹੈ, ਨੈਕਸਟ ਜਿਹੜੀ ਸਾਡੇ ਕੋਲ ਵਿਧੀ ਮੰਨੀ ਜਾਂਦੀ ਹੈਗੀ ਹੈ ਉਹ ਆ ਜਾਂਦੇ ਹੈਗੇ ਵਾ ਸਮਾਜ ਵਿਗਿਆਨਿਕ ਵਾਲੀ। ਹੁਣ ਕੀ ਗਏ ਕਹਿੰਦੇ ਕਿ ਵੈਸੇ ਤਾਂ ਜਿਹੜੀ ਇੱਕ ਪੁਰਾਤੱਤਵ ਵਿਗਿਆਨ ਵਾਲੀ ਜਿਹੜੀ ਵਿਧੀ ਸੀ, ਇਹ ਮਾਨਵ ਵਿਗਿਆਨ ਦੇ ਨਾਲ ਹੀ ਇੱਕ ਰਿਲੇਟ ਮਿਲਦੀ ਗਈ ਹੈ। ਕਿਉਂ ਮਿਲਦੀ ਹੈ? ਕਿਉਂਕਿ ਇਸ ਵਿੱਚ ਅਸੀਂ ਮਨੁੱਖ ਦੇ ਬਾਰੇ ਪਤਾ ਕਰਦੇ ਹਾਂ ਹਰ ਇੱਕ ਚੀਜ਼ ਦੇ ਬਾਰੇ। ਸੈਕਿੰਡ ਜਿਹੜੀ ਸਾਡੇ ਕੋਲ ਸਮਾਜ ਵਿਗਿਆਨ ਵਾਲੀ ਹੈਗੀ ਹੈ, ਕਹਿੰਦੇ ਇਸ ਦੇ ਵਿੱਚ ਅਸੀਂ ਸੱਭਿਆਚਾਰ ਵਸਤਾਂ ਜਿਹੜੀਆਂ ਨੇ ਉਹਨੂੰ ਮਨੁੱਖੀ ਵਿਵਹਾਰ ਦੇ ਨਾਲ ਜੋੜਦੇ ਹਾਂ। ਮਨੁੱਖ ਸਮਾਜ ਦੇ ਵਿੱਚ ਕਿਵੇਂ ਵਿਚਰਦਾ ਹੈ, ਉਸਦਾ ਵਿਵਹਾਰ ਕਿਸ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਹੁੰਦਾ ਹੈ, ਇਹਨਾਂ ਸਾਰੀਆਂ ਚੀਜ਼ਾਂ ਦੇ ਬਾਰੇ ਅਸੀਂ ਇਸ ਦੇ ਵਿੱਚ ਦੇਖਦੇ ਹਾਂ। ਠੀਕ ਹੈ, ਵਸਤਾਂ ਜਿਹੜੀਆਂ ਹੁੰਦੀਆਂ ਨੇ ਉਹ ਮਨੁੱਖੀ ਗਿਆਨ ਦੇ ਵੱਧਦੇ ਭੰਡਾਰ ਨੂੰ ਪ੍ਰਗਟ ਕਰਦੀਆਂ ਨੇ। ਵਸਤਾਂ ਕਹਿ ਸਕਦੇ ਹੋ, ਜਦੋਂ ਤੁਸੀਂ ਇੱਕ ਸਮਾਜ ਦੇ ਵਿੱਚ ਵਿਚਰਦੇ ਹੋ ਨਾ, ਤੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਬਹੁਤ ਇਹੋ ਜਿਹੀ ਚੀਜ਼ਾਂ ਸਿੱਖਦੇ ਹੋ, ਵਸਤਾਂ ਤੋਂ ਤੁਸੀਂ ਜਾਣਕਾਰੀ ਲੈਂਦੇ ਹੋ। ਤੇ ਇਹੋ ਜਿਹੜਾ ਗਿਆਨ ਹੈ ਤੁਹਾਡਾ, ਇਹ ਸਮਾਜ ਦੇ ਵਿੱਚ ਹੀ ਇੱਕ ਯੂਜ਼ ਹੁੰਦਾ ਹੈ, ਕਿਉਂਕਿ ਜਦੋਂ ਤੁਸੀਂ ਕਿਸੇ ਕਲਚਰ ਦੇ ਵਿੱਚ ਰਹਿੰਦੇ ਹੋ, ਤੁਸੀਂ ਇੱਕ ਦੂਜੇ ਦੇ ਨਾਲ ਮਿਲਦੇ ਹੋ, ਉਹ ਤੁਹਾਡੀ ਸੋਚ ਤੇ ਵੇਖਦਾ ਹੈ, ਪਰਖਦਾ ਹੈ ਕਿ ਤੁਹਾਨੂੰ ਕਿੰਨਾ ਕੁ ਗਿਆਨ ਹੈਗਾ ਇਸ ਚੀਜ਼ ਦੇ ਬਾਰੇ। ਠੀਕ ਹੈ, ਸੋ ਕੀ ਹੈਗਾ ਹੈ ਕਿ ਸੱਭਿਆਚਾਰਕ ਵਸਤਾਂ ਜਿਹੜੀਆਂ ਹੁੰਦੀਆਂ ਨੇ, ਮਨੁੱਖ ਦਾ ਜਿਹੜਾ ਗਿਆਨ ਉਹ ਕਿੰਨਾ ਹਾਸਿਲ ਕਰਦਾ ਪਿਆ ਹੈ ਉਸਨੂੰ ਇਹ ਦੇਖਦੇ ਨੇ, ਤੇ ਉਹਦੇ ਉੱਤੇ ਹੀ ਜਿਹੜੀਆਂ ਹੈਗੀਆਂ ਨੇ ਇਹ ਚੀਜ਼ਾਂ, ਜਿਹੜਾ ਸਮਾਜ ਹੈਗਾ ਹੈ ਉਹ ਡਿਪੈਂਡ ਕਰਦਾ ਹੈਗਾ ਵਾ। ਹੁਣ ਜਿਹੜਾ ਹੈਗਾ ਵਾ ਵਿਹਾਰ ਜਿਹੜਾ ਹੁੰਦਾ ਹੈ ਮਨੁੱਖ ਦਾ, ਜਿਵੇਂ ਬਿਹੇਵੀਅਰ ਜਿਹਨੂੰ ਕਹਿ ਦਿੰਦੇ ਹੋ, ਕਹਿੰਦੇ ਇਸ ਦੀ ਜਿਹੜੀ ਵਰਤੋਂ ਹੈ ਸਮਾਜ ਕਿਸੇ ਆਸ ਨੂੰ ਰੱਖਦਾ ਹੈ, ਮਤਲਬ ਉਸ ਤੋਂ ਕੋਈ ਆਸ ਰੱਖਦਾ ਹੈਗਾ ਵਾ ਸਮਾਜ ਕਿ ਜੇਕਰ ਕੋਈ ਵਿਹਾਰ ਕਰਦਾ ਹੈ ਤਾਂ ਸਮਾਜ ਉਸ ਤੋਂ ਆਸ ਰੱਖਦਾ ਹੈ ਕਿ ਉਹ ਦਾਇਰੇ ਦੇ ਵਿੱਚ ਰਹਿ ਕੇ ਕਰੇ। ਹੁਣ ਤੁਸੀਂ ਇੱਕ ਸਮਾਜ ਦੇ ਵਿੱਚੋਂ ਕੁਝ ਸਿੱਖਦੇ ਹੋ, ਛੋਟੇ ਹੁੰਦੇ ਤੁਸੀਂ ਆਪਣੇ ਘਰ ਦੇ ਵਿੱਚ ਰਹਿੰਦੇ ਹੋ, ਫਿਰ ਸਮਾਜ ਦੇ ਵਿੱਚ ਜਾਂਦੇ ਹੋ, ਉੱਥੋਂ ਸਿੱਖਦੇ ਹੋ, ਪਰਖਦੇ ਹੋ ਤੇ ਚੀਜ਼ਾਂ ਦੇਖਦੇ ਹੋ, ਤਾਂ ਕਈ ਵਾਰੀ ਕੀ ਹੁੰਦਾ ਤੁਸੀਂ ਉਸਦੇ ਵਿੱਚ ਬਿਹੇਵੀਅਰ ਵੀ ਕਰਦੇ ਹੋ। ਜਦੋਂ ਤੁਸੀਂ ਹੁਣ ਸਪੋਜ਼ ਤੁਸੀਂ ਇੱਕ ਜਗ੍ਹਾ ਤੇ ਜਾਂਦੇ ਹੋ ਤੇ ਤੁਸੀਂ ਸਮਾਜ ਦੇ ਵਿੱਚ ਹੀ ਇਹ ਚੀਜ਼ਾਂ ਸਿੱਖੀਆਂ ਹੁੰਦੀਆਂ, ਤੁਸੀਂ ਉੱਥੇ ਜਗ੍ਹਾ ਤੇ ਜਾ ਕੇ ਤੁਸੀਂ ਉਹਨਾਂ ਚੀਜ਼ਾਂ ਦੇ ਬਾਰੇ ਦੱਸਦੇ ਹੋ, ਤੇ ਫਿਰ ਇਹ ਦੇਖਦੇ ਲੋਕੀ ਕਿ ਤੁਹਾਨੂੰ ਇਸ ਚੀਜ਼ ਦੇ ਬਾਰੇ ਕਿੰਨਾ ਕੁ ਪਤਾ ਹੈ, ਤੁਹਾਨੂੰ ਗਲਤ ਪਤਾ ਹੈ, ਤੁਹਾਨੂੰ ਸਹੀ ਪਤਾ ਹੈ। ਹੁਣ ਕੋਈ ਚੀਜ਼ ਜਦੋਂ ਤੁਸੀਂ ਅਹ ਸਮਾਜ ਦੇ ਵਿੱਚ ਜਾਂਦੇ ਹੋ ਤਾਂ ਸਾਨੂੰ ਇਹ ਰੋਕਿਆ ਜਾਂਦਾ, ਇਵੇਂ ਨਹੀਂ ਕਰਨਾ, ਇਵੇਂ ਕਰਨਾ ਹੈਗਾ ਵਾ। ਤੇ ਸਮਾਜ ਇਹ ਆਸ ਰੱਖਦਾ ਹੈ ਸਾਡੇ ਤੋਂ ਕਿ ਜੋ ਕੁਛ ਵੀ ਅਸੀਂ ਸਿੱਖਦੇ ਹਾਂ ਉਹ ਸਹੀ ਸਿੱਖਦੇ ਪਏ ਹਾਂ। ਤੇ ਇਹ ਜਿਹੜਾ ਹੈਗਾ ਵਾ ਸਾਡੇ ਕੋਲ ਪ੍ਰਤੀਮਾਨਕ ਸੱਭਿਆਚਾਰ ਦੇ ਵਿੱਚ ਗਿਣਿਆ ਜਾਂਦਾ। ਪ੍ਰਤੀਮਾਨਕ ਸੱਭਿਆਚਾਰ ਮੈਂ ਦੱਸਿਆ ਸੀ ਨਾ ਕਿ ਸਾਡੇ ਇੱਥੇ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਪ੍ਰਤੀਮਾਨਕ ਸੱਭਿਆਚਾਰ ਦੇ ਵਿੱਚ ਕਿ ਅਸੀਂ ਕਿਸ ਤਰੀਕੇ ਨਾਲ ਬਿਹੇਵੀਅਰ ਕਰਦੇ ਪਏ ਹਾਂ ਸਮਾਜ ਦੇ ਵਿੱਚ। ਸੋ ਸਮਾਜ ਵਿਗਿਆਨ ਇੱਕ ਤਰੀਕੇ ਦੇ ਨਾਲ ਮਨੁੱਖੀ ਵਿਵਹਾਰ ਨੂੰ ਦੇਖਦਾ ਹੈ, ਕਿਸ ਤਰੀਕੇ ਨਾਲ ਮਨੁੱਖ ਸਮਾਜ ਦੇ ਵਿੱਚ ਵਿਚਰਦਾ ਹੈ, ਕਿਵੇਂ ਉਹ ਬਿਹੇਵੀਅਰ ਕਰਦਾ ਪਿਆ ਹੈ, ਤੇ ਜੇਕਰ ਉਹ ਕਰਦਾ ਪਿਆ ਹੈ ਸਹੀ ਤਰੀਕੇ ਦੇ ਨਾਲ ਕਰਦਾ ਪਿਆ ਹੈ ਜਾਂ ਨਹੀਂ ਕਰਦਾ ਪਿਆ ਹੈਗਾ। ਤੇ ਹੁਣ ਕਈ ਵਾਰੀ ਕੀ ਹੁੰਦਾ ਹੈ ਕਿ ਅਸੀਂ ਇੱਥੇ ਸਪੋਜ਼ ਕਰੋ ਕੁਝ ਸੰਸਥਾਵਾਂ ਦੇ ਬਾਰੇ ਵੀ ਗੱਲ ਕਰਦੇ ਹਾਂ। ਇੱਥੇ ਨਾ ਇੱਕ ਸੰਸਥਾ ਵਰਡ ਬੜਾ ਮੇਨ ਚੀਜ਼ ਆ ਜਾਂਦੀ ਹੈਗੀ ਹੈ, ਉਹ ਮੈਂ ਨਹੀਂ ਇੱਥੇ ਲਿਖਿਆ ਹੈਗਾ ਕਿਉਂਕਿ ਉਹ ਮੈਂ ਤੁਹਾਨੂੰ ਉਸ ਤਰ੍ਹਾਂ ਹੀ ਦੱਸ ਦਿੰਦੀ ਹਾਂ।
ਸੰਸਥਾ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਖਾਸ ਪ੍ਰਕਾਰ ਦੀ ਇੱਕ ਕਹਿ ਸਕਦੇ ਹੋ, ਜਿਵੇਂ ਕਹਿ ਸਕਦੇ ਹੋ ਨਾ ਕਿ ਸੰਸਥਾ ਦੇ ਵਿੱਚ ਤੁਸੀਂ ਰਹਿੰਦੇ ਹੋ। ਫੋਰ ਐਗਜ਼ਾਮਪਲ ਜਿਵੇਂ ਵਿੱਦਿਅਕ ਹੋ ਗਿਆ, ਦਾਇਰਾ ਹੋ ਗਿਆ ਤੁਹਾਡਾ, ਜਿਵੇਂ ਰਾਜਨੀਤਿਕ ਦਾਇਰਾ ਹੋ ਗਿਆ। ਉਸ ਦੇ ਵਿੱਚ ਹੁਣ ਜਦੋਂ ਅਸੀਂ ਰਾਜਨੀਤੀ ਦੇ ਵਿੱਚ ਜਾਂਦੇ ਹਾਂ ਤਾਂ ਲੋਕਾਂ ਸਾਡੇ ਤੋਂ ਬੜੀ ਉਮੀਦ ਰੱਖਦੇ ਨੇ, ਸਮਾਜ ਸਾਡੇ ਤੋਂ ਉਮੀਦ ਰੱਖਦਾ। ਕਈ ਵਾਰੀ ਅਸੀਂ ਉਸ ਦੇ ਉੱਤੇ ਖਰੇ ਨਹੀਂ ਉਤਰਦੇ ਤਾਂ ਅਸੀਂ ਫਿਰ ਕਈ ਗਲਤ ਚੀਜ਼ਾਂ ਵੱਲ ਵੀ ਚੱਲ ਜਾਂਦੇ ਹਾਂ, ਤਾਂ ਫਿਰ ਅਸੀਂ ਕੀ ਹੈਗਾ, ਅਸੀਂ ਨੈਗੇਟਿਵ ਪ੍ਰਭਾਵ ਪਾ ਦਿੰਦੇ ਹਾਂ, ਠੀਕ ਹੈ। ਸੋ ਇਹ ਕੀ ਆ ਜਾਂਦਾ ਹੈ ਕਿ ਸੰਸਥਾ ਜਿਹੜੇ ਹੈਗੇ ਆ, ਲੋਕਾਂ ਦਾ ਸਾਡੇ ਉੱਤੇ ਧਿਆਨ ਹੁੰਦਾ ਕਿ ਅਸੀਂ ਕਿਸ ਤਰੀਕੇ ਨਾਲ ਕੰਮ ਕਰਦੇ ਪਏ ਹਾਂ। ਤੇ ਇਹੋ ਚੀਜ਼ ਜਦੋਂ ਵਿੱਦਿਅਕ ਖੇਤਰ ਦੇ ਵਿੱਚ ਆ ਜਾਂਦੀ ਹੈ ਤੇ ਅਸੀਂ ਵਿੱਦਿਆ ਦਾ ਤੁਹਾਨੂੰ ਪਤਾ ਹੀ ਹੈ, ਉਹੋ ਜਿਹੀ ਚੀਜ਼ ਹੁੰਦੀ ਹੈ ਜਿੱਥੇ ਜਾ ਕੇ ਸਕੂਲ ਦੇ ਵਿੱਚ ਜਾ ਕੇ ਅਸੀਂ ਬਹੁਤ ਕੁਝ ਵਧੀਆ ਸਿੱਖਦੇ ਹਾਂ। ਜਦੋਂ ਅਸੀਂ ਉੱਥੇ ਗਲਤ ਚੀਜ਼ਾਂ ਸਿੱਖਦੇ ਹਾਂ ਨਾ, ਫਿਰ ਇਹ ਕਹਿੰਦੇ ਆ ਕਿ ਵਿੱਦਿਆ ਇੱਕ ਤੁਸੀਂ ਸੰਸਥਾ ਦੇ ਵਿੱਚ ਜਾਂਦੇ ਹੋ, ਉੱਥੇ ਜਾ ਕੇ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਹੋ। ਤੇ ਇਹ ਚੀਜ਼ ਹੁੰਦਾ ਹੈ ਕਿ ਸਾਡਾ ਜਿਹੜਾ ਸੱਭਿਆਚਾਰ ਹੈ ਸਾਨੂੰ ਇੱਕ ਇੱਕ ਸੱਭਿਆ ਬਣਾਉਂਦਾ ਹੈ ਤੇ ਸਮਾਜ ਜਿਹੜਾ ਹੈਗਾ ਵਾ ਇਸ ਮਨੁੱਖ ਨੂੰ ਸੱਭਿਆ ਬਣਾਉਣ ਦੇ ਵਿੱਚ ਇੱਕ ਕੰਟਰੀਬਿਊਸ਼ਨ ਕਰਦਾ ਹੈਗਾ। ਜੇਕਰ ਅਸੀਂ ਗਲਤ ਚੀਜ਼ਾਂ ਕਰਾਂਗੇ ਤਾਂ ਸਾਡਾ ਸਮਾਜ ਹੀ ਸਾਨੂੰ ਜਿਹੜਾ ਹੈਗਾ ਵਾ ਟੋਕੇਗਾ, ਰੋਕੇਗਾ। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਮਾਨਵ ਵਿਗਿਆਨ। ਮਾਨਵ ਵਿਗਿਆਨ ਇਸ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਸਾਡੇ ਕੋਲ ਇਸਦੇ ਬੁਨਿਆਦੀ ਪ੍ਰਵਰਗ, ਜਿਵੇਂ ਮੇਨ ਬੇਸਿਕ ਆਧਾਰ ਜਿਸ ਦੇ ਵਿੱਚ ਅਸੀਂ ਇੱਕ ਵਿਗਿਆਨ ਮਾਨਵ ਦਾ ਜਿਹੜਾ ਹੈਗਾ ਵਾ ਉਸਨੂੰ ਦੇਖਦੇ ਹਾਂ, ਉਹ ਇਹਦਾ ਹੈਗਾ ਵਾ ਸਾਡੇ ਕੋਲ ਸੱਭਿਆਚਾਰਕ ਅੰਸ਼, ਸੱਭਿਆਚਾਰਕ ਅੰਸ਼ ਜੁੱਟ ਤੇ ਸੱਭਿਆਚਾਰਕ ਹਲਕੇ। ਇਹ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਮਾਨਵ ਵਿਗਿਆਨ ਦੇ ਵਿੱਚ ਮੁੱਖ ਭੂਮਿਕਾ ਨਿਭਾਉਂਦੇ ਨੇ। ਸੱਭਿਆਚਾਰਕ ਅੰਸ਼ ਜਿਹੜਾ ਹੁੰਦਾ ਏ, ਅਗਰ ਦੇਖਿਆ ਜਾਵੇ ਤਾਂ ਕੋਈ ਵੀ ਖੇਤਰ ਹੋਵੇ ਕੋਈ ਸੱਭਿਆਚਾਰ ਦਾ, ਚਾਹੇ ਉਹ ਪਦਾਰਥਕ ਹੋਵੇ, ਪ੍ਰਤੀਮਾਨਕ ਹੋਵੇ ਜਾਂ ਬੋਧਾਤਮਿਕ ਹੋਵੇ, ਜੋ ਕਿ ਅਸੀਂ ਪਿੱਛੇ ਪੜ੍ਹਿਆ ਸੀ, ਕਹਿੰਦੇ ਇਹਦੀ ਇੱਕ ਨਿੱਕੀ ਤੋਂ ਨਿੱਕੀ ਇਕਾਈ ਹੁੰਦੀ ਹੈ, ਠੀਕ ਹੈ। ਸੋ ਇਸ ਦੇ ਵਿੱਚ ਕੀ ਹੁੰਦਾ, ਹਰ ਇੱਕ ਸੱਭਿਆਚਾਰ ਦੇ ਕੁਝ ਆਪਣੇ ਇੱਕ ਅੰਸ਼ ਹੁੰਦੇ ਨੇ ਤੇ ਹਰ ਇੱਕ ਦੇ ਜਿਹੜੇ ਵਿਗਿਆਨੀ ਹੁੰਦੇ ਆ ਨਾ, ਹੁਣ ਸਾਡੇ ਸੱਭਿਆਚਾਰ ਦੇ ਵੱਖਰੇ ਅੰਸ਼ ਹੋਣਗੇ, ਅਮੈਰੀਕਨ ਸੱਭਿਆਚਾਰ ਦੇ ਵੱਖਰੇ ਹੋਣਗੇ, ਕੋਈ ਹੋਰ ਸੱਭਿਆਚਾਰ ਉਹਨਾਂ ਦੇ ਵੱਖਰੇ ਹੋਣਗੇ। ਤੇ ਜਿਹੜੇ ਵਿਗਿਆਨੀ ਹੁੰਦੇ ਨੇ ਹਰ ਇੱਕ ਸੱਭਿਆਚਾਰ ਦੇ ਵਿੱਚ ਉਹ ਇਹ ਛੋਟੇ ਛੋਟੇ ਅੰਸ਼ ਜਿਹੜੇ ਹੁੰਦੇ ਨੇ ਉਹ ਨਿਖੇੜ ਕੇ ਦੇਖਣ ਦੀ ਕੋਸ਼ਿਸ਼ ਕਰਦੇ ਨੇ ਕਿ ਉਹ ਕਿਵੇਂ ਅਲੱਗ ਹੈਗੇ ਨੇ ਇੱਕ ਦੂਜੇ ਦੇ ਨਾਲ। ਤੇ ਜਦੋਂ ਇੱਕ ਦੂਜੇ ਦੇ ਨਾਲ ਉਸਦਾ ਇੱਕ ਕਹਿ ਸਕਦੇ ਹੋ ਰਿਲੇਟ ਕਰਦੇ ਨੇ ਤਾਂ ਇੱਥੇ ਤੁਲਨਾਤਮਕ ਵੀ ਆ ਜਾਂਦਾ, ਰਾਈਟ। ਇਹ ਆ ਜਾਂਦੇ ਕਹਿੰਦੇ ਸਿੰਪਲ ਤੇ ਸਿੰਪਲ ਸੱਭਿਆਚਾਰਕ ਅੰਸ਼। ਸੱਭਿਆਚਾਰਕ ਅੰਸ਼ ਜੁੱਟ ਉਹ ਹੁੰਦੇ ਨੇ ਜਿਸ ਦੇ ਵਿੱਚ ਕਹਿ ਸਕਦੇ ਹੋ ਤੁਸੀਂ ਕਿ ਇੱਕ ਜੁੱਟਾਂ ਦੇ ਵਿੱਚ ਜਿਹਨੂੰ ਅਸੀਂ ਕਹਿ ਸਕਦੇ ਹਾਂ, ਜਿਹੜੇ ਸਾਨੂੰ ਇੱਕ ਜੁੱਟਾਂ ਦੇ ਵਿੱਚ ਮਿਲਦੇ ਨੇ। ਇੱਕ ਤਾਂ ਇਹ ਇਕੱਲਾ ਇਕੱਲਾ ਮਿਲਦਾ, ਇਹ ਜੁੱਟਾਂ ਦੇ ਵਿੱਚ ਮਿਲਦੇ ਨੇ। ਫੋਰ ਐਗਜ਼ਾਮਪਲ ਕੀ ਹੁੰਦਾ ਹੈ ਕਿ ਚਾਹ ਪੀਣਾ ਬਹੁਤ ਸਾਰੇ ਕਲਚਰ ਦੇ ਵਿੱਚ ਆ ਜਾਂਦਾ ਵਾ, ਜਿਵੇਂ ਸਾਡੇ ਕਲਚਰ ਦੇ ਵਿੱਚ ਆ ਜਾਂਦਾ, ਅਸੀਂ ਚਾਹ ਪੀਂਦੇ ਹਾਂ। ਇੱਕ ਤੁਸੀਂ ਕਹਿ ਸਕਦੇ ਹੋ ਟਰਕਿਸ਼ ਜਿਹੜਾ ਹੈਗਾ ਵਾ ਕਲਚਰ, ਉਸ ਦੇ ਵਿੱਚ ਵੀ ਚਾਹ ਨੂੰ ਬੜੀ ਮਹੱਤਤਾ ਦਿੱਤੀ ਜਾਂਦੀ ਹੈ, ਉੱਥੇ ਵੀ ਬੜੀ ਚਾਹ ਨੂੰ ਪੀਂਦੇ ਨੇ, ਬਟ ਉਹ ਥੋੜ੍ਹਾ ਅਲੱਗ ਤਰੀਕੇ ਨਾਲ ਪੀਂਦੇ।
ਤੇ ਇਹ ਕੀ ਆ ਜਾਂਦਾ ਹੈਗਾ ਵਾ? ਅੰਸ਼ ਜੁੱਟ। ਮਤਲਬ ਕੀ ਹੈਗਾ ਵਾ? ਇੱਕੋ ਚੀਜ਼ ਜਿਹੜੇ ਕਈ ਜਗ੍ਹਾ ਦੇ ਉੱਤੇ ਮਿਲਦੀ ਹੈਗੀ ਆ, ਜੁੱਟਾਂ ਦੇ ਵਿੱਚ ਮਿਲਦੀ ਆ ਨਾ। ਸਿਰਫ ਮੈਂ ਤਾਂ ਦੋ ਹੀ ਐਗਜ਼ਾਮਪਲ ਦੱਸੀ, ਕਈ ਹੋਰ ਜਗ੍ਹਾ ਦੇ ਉੱਤੇ ਵੀ ਚਾਹ ਪੀਂਦੇ ਹੋਣਗੇ। ਉਹ ਵੱਖਰੀ ਗੱਲ ਹੈ ਕਿ ਬਣਾਉਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਆ ਜਾਂਦਾ ਹੈਗਾ ਵਾ, ਬਟ ਪੀਂਦੇ ਜ਼ਰੂਰ ਹੈਗੇ ਨੇ। ਸੋ ਇਹ ਜਿਹੜੇ ਅੰਸ਼ ਜੁੱਟ ਜਿਹੜੇ ਹੈਗੇ, ਮੈਂ ਜਿਵੇਂ ਹੋਰ ਐਗਜ਼ਾਮਪਲ ਦੱਸਾਂ ਤੇ ਇੱਕ ਕਹਿ ਸਕਦੇ ਹੋ ਕਿ ਕਬੱਡੀ ਕਈ ਜਗ੍ਹਾ ਦੇ ਉੱਤੇ ਖੇਡੀ ਜਾਂਦੀ ਹੈਗੀ ਆ, ਕੋਕਟੇਲ ਜਿਹੜੀਆਂ ਚੱਲਦੀਆਂ ਨੇ ਕਈ ਜਗ੍ਹਾ ਦੇ ਉੱਤੇ ਚੱਲਦੀਆਂ, ਕਈ ਕਲਚਰ ਦੇ ਵਿੱਚ ਪੀਂਦੇ ਨੇ। ਇੱਕ ਆ ਜਾਂਦਾ ਹੈਗਾ ਵਾ ਬੇਸਬਾਲ ਖੇਡਦੇ ਨੇ, ਕਈ ਜਗ੍ਹਾ ਦੇ ਵਿੱਚ ਪਸੰਦ ਵੀ ਕਰਦੇ ਨੇ। ਸੋ ਇਹ ਅੰਸ਼ ਜੁੱਟ ਮਿਲਦੇ ਨੇ ਜੋ ਕਿ ਕਈ ਜਗ੍ਹਾ ਦੇ ਉੱਤੇ ਕਈ ਕਲਚਰ ਦੇ ਵਿੱਚੋਂ ਇੱਕੋ ਜਿਹੇ ਹੀ ਮਿਲਦੇ ਨੇ। ਇਹ ਅਲੱਗ-ਅਲੱਗ ਜਿਹੜੇ ਕਿ ਨਿਖੇੜੇ ਜਾਂਦੇ ਨੇ, ਇਹ ਕੀ ਹੈਗੇ ਨੇ? ਇੱਕ ਜੁੱਟਾਂ ਦੇ ਵਿੱਚ ਮਿਲਦੇ ਨੇ। ਜਿਹੜੇ ਸੱਭਿਆਚਾਰਕ ਹਲਕੇ ਦੀ ਅਗਰ ਗੱਲ ਕੀਤੀ ਜਾਵੇ ਇਸ ਦੇ ਵਿੱਚ, ਤਾਂ ਇਹਨਾਂ ਨੂੰ ਉਹਨਾਂ ਨੇ ਇੱਕ ਕਹਿ ਸਕਦੇ ਹੋ ਤੁਸੀਂ ਸਾਈਡ ਦੇ ਉੱਤੇ ਰੱਖ ਦਿੱਤਾ ਹੈਗਾ ਵਾ। ਸੱਭਿਆਚਾਰਕ ਹਲਕੇ ਦੇ ਵਿੱਚ ਜਿਵੇਂ ਆ ਜਾਂਦਾ ਹੈਗਾ ਵਾ ਕਿ ਇੱਕ ਕਹਿ ਸਕਦੇ ਹੋ ਸ਼ਰਾਬ ਵਾਲਾ ਇੱਕ ਖਿੱਤਾ ਆ ਜਾਂਦਾ ਹੈਗਾ ਵਾ ਤੇ ਇੱਕ ਜੁਰਮ ਵਾਲੇ ਖਿੱਤੇ ਹੁੰਦੇ। ਸੋ ਇਸ ਚੀਜ਼ ਨੂੰ ਛੱਡ ਦਿਓ। ਅਗਰ ਮੇਨ ਚੀਜ਼ ਸਮਝਣੀ ਹੁੰਦੀ ਹੈ, ਤੁਸੀਂ ਸੱਭਿਆਚਾਰਕ ਅੰਸ਼ ਤੇ ਸੱਭਿਆਚਾਰਕ ਅੰਸ਼ ਜੁੱਟ ਦੇਖੋ, ਜਿਹੜਾ ਕਿ ਇੱਕ ਮਨੁੱਖ ਦੇ ਬਾਰੇ ਤੁਹਾਨੂੰ ਦੱਸਦਾ ਹੈਗਾ ਵਾ ਕਿ ਇੱਕ ਸੱਭਿਆਚਾਰ ਦੇ ਵਿੱਚ ਇਹ ਕਿਵੇਂ ਹੁੰਦਾ ਹੈ, ਦੂਜੇ ਸੱਭਿਆਚਾਰ ਦੇ ਵਿੱਚ ਇਹ ਕਿਵੇਂ ਹੁੰਦੇ ਨੇ। ਥੋੜ੍ਹਾ ਜਿਹਾ ਔਖਾ ਹੈਗਾ, ਬਟ ਇਹਨੂੰ ਇੱਕ ਵਾਰੀ ਸਮਝੋਗੇ ਤਾਂ ਸਮਝ ਲੱਗ ਜਾਏਗੀ। ਨੈਕਸਟ ਆ ਜਾਂਦਾ ਹੈਗਾ ਵਾ ਸੰਰਚਨਾਤਮਕ ਵਿਧੀ, ਜੋ ਕਿ ਸਭ ਤੋਂ ਈਜ਼ੀ ਹੁੰਦੀ ਹੈ। ਸੰਰਚਨਾਤਮਕ ਵਿਧੀ ਜਿਹੜੀ ਹੁੰਦੀ ਹੈ ਨਾ, ਕਿਸੇ ਸੱਭਿਆਚਾਰ ਦੇ ਵਿੱਚ ਜਾ ਕੇ ਹਰ ਇੱਕ ਚੀਜ਼ ਨੂੰ ਬੜੇ ਬਰੀਕੀ ਦੇ ਨਾਲ ਦੇਖਦੀ ਹੈਗੀ ਹੈ। ਇਸ ਨੂੰ ਅਸੀਂ ਪ੍ਰਕਾਰਜੀ ਵਿਧੀ ਦੇ ਨਾਲ ਮਿਲਾ ਕੇ ਕੀ ਹੈਗਾ ਸੱਭਿਆਚਾਰ ਦਾ ਵਿਸ਼ਲੇਸ਼ਣ ਕਰਦੇ ਹਾਂ। ਇਸ ਦੇ ਵਿੱਚ ਕੀ ਹੁੰਦਾ, ਸੱਭਿਆਚਾਰ ਦੇ ਜਿਹੜੇ ਅੰਸ਼ ਹੈਗੇ ਨੇ ਉਹਨਾਂ ਦੀ ਇੱਕ ਸੂਚੀ ਬਣਾ ਲਈ ਜਾਂਦੀ ਹੈਗੀ ਆ ਤੇ ਉਹ ਵੇਖਿਆ ਜਾਂਦਾ ਹੈਗਾ ਕਿ ਸਿਸਟਮ ਵਿੱਚ ਉਹ ਕੀ ਪ੍ਰਕਾਰ ਨਿਭਾਉਂਦੇ। ਸਿਸਟਮ ਦੇ ਬਾਰੇ ਵੀ ਮੈਂ ਗੱਲ ਦੱਸੀ ਸੀ ਕਿ ਹਰ ਇੱਕ ਸੱਭਿਆਚਾਰ ਦਾ ਆਪਣਾ ਇੱਕ ਅਲੱਗ ਸਿਸਟਮ ਹੁੰਦਾ ਹੈ। ਤੇ ਸੰਰਚਨਾਤਮਕ ਵਿਧੀ ਜਿਹੜੀ ਹੈਗੀ ਹੈ ਉਹ ਇਹ ਦੇਖਦੀ ਹੈਗੀ ਹੈ ਜਿਹੜੇ ਅੰਸ਼ ਹੁੰਦੇ ਨੇ ਇਹ ਇੱਕ ਸੱਭਿਆਚਾਰ ਦੇ ਸਿਸਟਮ ਦੇ ਵਿੱਚ ਜਾ ਕੇ ਕਿਸ ਤਰੀਕੇ ਨਾਲ ਕਾਰਜ ਕਰਦੇ ਆ, ਉਹ ਚੀਜ਼ਾਂ ਇਸ ਦੇ ਵਿੱਚ ਦੇਖਦੀ ਹੈ, ਜਿਸ ਤੋਂ ਅਸੀਂ ਸੱਭਿਆਚਾਰ ਦੇ ਬਾਰੇ ਜਿਹੜੀ ਹੈਗੀ ਹੈ ਸਮਝ ਸਾਨੂੰ ਇੱਥੇ ਲੱਗ ਜਾਂਦੀ ਹੈ। ਨੈਕਸਟ ਆ ਜਾਂਦੀ ਹੈਗੀ ਹੈ ਸਾਡੇ ਕੋਲ ਪ੍ਰਕਾਰਜੀ ਵਿਧੀ। ਪ੍ਰਕਾਰਜੀ ਵਿਧੀ ਕੀ ਹੁੰਦੀ ਆ? ਹਰ ਸੱਭਿਆਚਾਰ ਜਿਹੜਾ ਅੰਸ਼ ਹੁੰਦਾ ਹੈ ਆਪਣੇ ਆਜ਼ਮੇ ਆਪਣੇ ਆਪ ਦੇ ਵਿੱਚ ਲਾਜ਼ਮੀ ਹੁੰਦਾ, ਪਰ ਇਹ ਬਦਲਦੇ ਵੀ ਰਹਿੰਦੇ ਨੇ। ਹੁਣ ਹਰ ਇੱਕ ਸੱਭਿਆਚਾਰ ਦੇ ਇੱਕ ਆਪਣੇ ਅੰਸ਼ ਹੁੰਦੇ ਨੇ, ਠੀਕ ਹੈ, ਜੋ ਕਿ ਇੱਕ ਉਹਨਾਂ ਦੇ ਲਾਜ਼ਮੀ ਹੁੰਦੇ, ਜਿਨ੍ਹਾਂ ਤੋਂ ਬਿਨਾਂ ਉਹ ਗੁਜ਼ਾਰਾ ਨਹੀਂ ਹੁੰਦੇ, ਉਹਨਾਂ ਨੂੰ ਇੱਕ ਕੱਢ ਨਹੀਂ ਸਕਦੇ। ਸਮਾਜ ਦੇ ਵਿੱਚ ਉਹ ਇੱਕ ਵਧੀਆ ਰੋਲ ਅਦਾ ਕਰਦੇ ਹੈਗੇ ਨੇ, ਠੀਕ ਹੈ। ਬਟ ਕੀ ਹੁੰਦੇ ਨੇ ਕਿ ਇਹ ਜਿਹੜੇ ਅੰਸ਼ ਹੁੰਦੇ ਨੇ ਇਹ ਨੈਗੇਟਿਵ ਵੀ ਹੁੰਦੇ ਨੇ, ਇਹ ਪੋਜ਼ੀਟਿਵ ਵੀ ਹੁੰਦੇ ਨੇ, ਤੇ ਇਹਨਾਂ ਨੂੰ ਜ਼ਰੂਰੀ ਨਹੀਂ ਹੈਗਾ ਅਸੀਂ ਜਿਹੜਾ ਹੈਗਾ ਵਾ ਕੱਢ ਦਿੱਤਾ ਜਾਵੇ, ਤੇ ਕੱਢਣ ਨਾਲ ਕੀ ਹੁੰਦੇ ਨੇ ਇਹ ਉੱਥੇ ਖਤਮ ਹੋ ਜਾਂਦੇ ਨੇ। ਤੇ ਇਸ ਕਰਕੇ ਕੀ ਹੁੰਦੇ ਨੇ ਆਪਣੇ ਆਪ ਦੇ ਵਿੱਚ ਇਹ ਲਾਜ਼ਮੀ ਜ਼ਰੂਰ ਹੁੰਦੇ ਨੇ, ਬਟ ਕੀ ਹੁੰਦੇ ਨੇ ਇਹ ਅੱਗੇ ਤੋਂ ਅੱਗੇ ਜਦੋਂ ਵੱਧਦੇ ਜਾਂਦੇ ਨੇ ਤੇ ਬਦਲਦੇ ਜਾਂਦੇ ਨੇ। ਬੇਸਿਕ ਬੇਸਿਕ ਸਮਝਾ ਰਹੀ ਹਾਂ, ਜ਼ਿਆਦਾ ਜ਼ਿਆਦਾ ਲੋੜ ਨਹੀਂ ਹੈਗੀ, ਕਿਉਂਕਿ ਸਾਨੂੰ ਸਿਰਫ ਇਹ ਪਤਾ ਹੋਣੇ ਚਾਹੀਦੇ ਨੇ ਕਿਹੜੀਆਂ ਵਿਧੀਆਂ ਨੇ ਤੇ ਕਿਹੜੇ ਸਾਨੂੰ ਇੱਥੇ ਪਰਿ ਜਿਹੜੇ ਹੈਗੇ ਨੇ ਵਿਸ਼ਲੇਸ਼ਣ ਦੇ ਵਿੱਚ ਕੰਮ ਕਰਦੇ ਨੇ। ਨੈਕਸਟ ਆ ਜਾਂਦੇ ਇਤਿਹਾਸਿਕ ਵਿਧੀ। ਇਤਿਹਾਸਿਕ ਵਿਧੀ ਸਭ ਤੋਂ ਈਜ਼ੀ ਹੁੰਦੀ ਹੈ।
ਜਿਸ ਦੇ ਵਿੱਚ ਜੋ ਸਾਡਾ ਇਤਿਹਾਸ ਬਣ ਚੁੱਕਿਆ ਗਿਆ, ਅਸੀਂ ਇਸ ਤੋਂ ਬਾਰੇ ਅਧਿਐਨ ਕਰਦੇ ਨੇ ਕਿ ਸਾਡਾ ਇਤਿਹਾਸ ਕਿਸ ਤਰੀਕੇ ਦਾ ਸੀ, ਉਹਨੇ ਸੱਭਿਆਚਾਰ ਦੇ ਉੱਤੇ ਕਿਵੇਂ ਅਸਰ ਪਾਇਆ ਤੇ ਜੋ ਸਾਡਾ ਸੱਭਿਆਚਾਰ ਪਹਿਲੋਂ ਸੀ ਉਹ ਅੱਜ ਇਹੋ ਜਿਹਾ ਹੈ ਜਾਂ ਨਹੀਂ। ਸੋ ਇਹ ਇੱਥੇ ਸਾਨੂੰ ਕੀ ਮਿਲਦੇ ਹੈਗੇ ਨੇ ਇਹਨਾਂ ਦੀ ਵਿਧੀਆਂ। ਨੈਕਸਟ ਆ ਜਾਂਦਾ ਹੈਗਾ ਵਾ ਸਾਡੇ ਕੋਲ ਪਰਿਵਰਤਨ। ਪਰਿਵਰਤਨ ਛੋਟਾ ਜਿਹਾ ਟੌਪਿਕ ਹੈਗਾ ਹੈ। ਇਸ ਦੇ ਵਿੱਚ ਕੀ ਹੁੰਦਾ ਵਾ, ਕਹਿੰਦੇ ਜਿਹੜੇ ਸਮਾਜ ਵਿਗਿਆਨੀ ਤੇ ਜਿਹੜੇ ਮਨੋਵਿਗਿਆਨੀ ਹੁੰਦੇ ਨੇ, ਸੱਭਿਆਚਾਰਕ ਪਰਿਵਰਤਨ ਜਿਹੜੇ ਜਿਹੜੇ ਕਾਰਨ ਹੈਗੇ ਨੇ ਉਹਨਾਂ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਦੇ ਨੇ ਕਿ ਇੱਕ ਸੱਭਿਆਚਾਰ ਦੇ ਵਿੱਚ ਇਹ ਜਿਹੜੇ ਹੈਗੇ ਨੇ ਪਰਿਵਰਤਨ ਕਿਸ ਤਰੀਕੇ ਦੇ ਨਾਲ ਹੁੰਦੇ। ਤਿੰਨ ਤਰੀਕੇ ਦੇ ਨਾਲ ਪਰਿਵਰਤਨ ਹੁੰਦੇ ਨੇ। ਇੱਕ ਤਾਂ ਆ ਜਾਂਦਾ ਹੈਗਾ ਵਾ ਕਿ ਇੱਕ ਜਿਹੜਾ ਪ੍ਰਕਿਰਤਿਕ ਮਾਹੌਲ ਜਿਹੜਾ ਹੁੰਦਾ ਹੈ, ਜਿਵੇਂ ਭੂਚਾਲ ਆ ਗਿਆ, ਹਨੇਰੀ ਆ ਗਈ, ਜਾਂ ਫਿਰ ਸੋਰੀ ਸੋਕਾ ਪੈ ਗਿਆ, ਤੇ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅਗਰ ਵੇਖੀਏ ਪਾਣੀ ਨਹੀਂ ਹੈਗਾ, ਤੇ ਉਹਦੇ ਕਰਕੇ ਕੀ ਆ ਜਾਂਦੇ ਹੈਗੇ ਨੇ ਕਿ ਲੋਕੀ ਇੱਕ ਜਗ੍ਹਾ ਨੂੰ ਛੱਡ ਕੇ ਦੂਜੀ ਜਗ੍ਹਾ ਦੇ ਉੱਤੇ ਜਾਣੇ ਸ਼ੁਰੂ ਕਰ ਦਿੰਦੇ। ਤੇ ਜਦੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਜਾਂਦੇ ਨੇ, ਉਹ ਕਈ ਹੋਰ ਜਿਹੜੇ ਹੈਗੇ ਨੇ ਸੱਭਿਆਚਾਰ ਦੇ ਨਾਲ ਰਲ ਜਾਂਦੇ ਨੇ, ਤੇ ਉਹਨਾਂ ਦੇ ਸੱਭਿਆਚਾਰ ਦੇ ਵਿੱਚ ਕੀ ਹੁੰਦਾ ਹੈ, ਇੱਕ ਤਰੀਕੇ ਦੇ ਨਾਲ ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ, ਜਿਸਨੂੰ ਅਸੀਂ ਕੀ ਕਹਿ ਸਕਦੇ ਹਾਂ ਕਿ ਕੁਦਰਤੀ ਪਰਿਵਰਤਨ ਹੁੰਦਾ ਹੈ, ਜਿਹੜਾ ਕਿ ਪ੍ਰਕਿਰਤਿਕ ਮਾਹੌਲ ਦੀ ਵਜ੍ਹਾ ਦੇ ਨਾਲ ਹੁੰਦਾ ਹੈ। ਠੀਕ ਹੈ। ਸੈਕਿੰਡ ਜਿਹੜਾ ਇਸ ਦੇ ਵਿੱਚ ਅਗਰ ਗੱਲ ਦੇਖੀ ਜਾਂਦੀ ਹੈ ਤਾਂ ਸਮਾਜ ਦੇ ਜਿਹੜੇ ਅੰਦਰ ਕੋਈ ਇਹੋ ਜਿਹੇ ਕਾਰਨ ਪੈਦਾ ਹੁੰਦੇ ਜਿਸ ਦੇ ਨਾਲ ਸੱਭਿਆਚਾਰ ਦੇ ਵਿੱਚ ਆਪਣੇ ਆਪ ਕੀ ਹੁੰਦਾ ਹੈ, ਪਰਿਵਰਤਨ ਆਉਣਾ ਸ਼ੁਰੂ ਹੋ ਜਾਂਦਾ, ਜਿਸ ਦੇ ਵਿੱਚ ਅਸੀਂ ਕੀ ਲੈ ਕੇ ਜਾਂਦੇ ਹਾਂ, ਕਾਢਾਂ ਤੇ ਲੱਭਤ। ਕਾਢਾਂ ਤੇ ਲੱਭਤ ਮਤਲਬ ਕਹਿ ਸਕਦੇ ਹੋ ਕੋਈ ਇਨਵੈਂਸ਼ਨ ਕਰ ਲਾ, ਕੋਈ ਨਵੀਂ ਚੀਜ਼ ਲੱਭ ਲਈ ਉਹ। ਜਿਸ ਦੇ ਵਿੱਚ ਕੀ ਆ ਜਾਂਦਾ ਹੈਗਾ ਵਾ, ਇਹਦੇ ਵਿੱਚ ਇੱਕ ਵਰਡ ਅਸੀਂ ਯੂਜ਼ ਕਰਦੇ ਹਾਂ ਪੋਲੀ ਜੈਨੇਸਿਜ਼ਮ ਜੈਨਿਸਮ। ਇਸ ਦੇ ਵਿੱਚ ਕੀ ਦੱਸਿਆ ਜਾਂਦਾ ਕਿ ਇੱਕ ਕਾਢ ਜਿਹੜੀ ਕਈ ਵਿਅਕਤੀਆਂ ਦੇ ਵੱਲੋਂ ਇੱਕੋ ਸਮੇਂ ਕਈ ਥਾਵਾਂ ਦੇ ਉੱਤੇ ਕੱਢੀ ਜਾਂਦੀ ਹੈ। ਹੁਣ ਇੱਕ ਕਾਢ ਜਿਹੜੀ ਹੈਗੀ ਹੈ, ਜ਼ਰੂਰ ਪਹਿਲੋਂ ਕੀ ਹੈਗਾ ਸੀ ਕਿ ਇੱਕ ਚੀਜ਼ ਜਿਹੜੇ ਦੇ ਮਗਰ ਸਿਰਫ ਇੱਕ ਵਿਅਕਤੀ ਨਹੀਂ ਪੈਂਦਾ ਸੀ। ਜੇਕਰ ਇਸ ਦੇ ਬਾਰੇ ਥੋੜ੍ਹੀ ਜਿਹੀ ਹਵਾ ਚੱਲਦੀ ਸੀ ਤਾਂ ਹਰ ਇੱਕ ਵਿਗਿਆਨੀ ਆਪਣੇ ਤਰੀਕੇ ਨਾਲ ਕੋਸ਼ਿਸ਼ ਜਿਹੜੀ ਹੈਗੀ ਸੀ ਉਦੋਂ ਉਹਨੇ ਕਰਨੀ ਸ਼ੁਰੂ ਕੀਤੀ। ਮੀਨਸ ਕੀ ਹੋ ਗਿਆ, ਇੱਕ ਫਰਾਂਸ ਦੇ ਵਿੱਚ ਹੋ ਗਿਆ, ਇੱਕ ਅਮੈਰੀਕਾ ਦੇ ਵਿੱਚ, ਇੱਕ ਰੂਸ ਦੇ ਵਿੱਚ ਹੋ ਗਿਆ, ਕੈਨੇਡਾ ਦੇ ਵਿੱਚ ਹੋ ਗਿਆ, ਜਾਪਾਨ ਦੇ ਵਿੱਚ ਹੋ ਗਿਆ, ਚੀਨ ਦੇ ਵਿੱਚ ਹੋ ਗਿਆ। ਸੋ ਕੀ ਹੈਗਾ ਸੀ ਇਸ ਦੇ ਵਿੱਚੋਂ ਇੱਕ ਜਣਾ ਕਿਹੜਾ ਹੈਗਾ ਸੀ, ਇੱਕ ਜਣੇ ਨੇ ਕਾਢ ਕੱਢ ਲਈ, ਉਹ ਜਿੱਤ ਗਿਆ, ਉਹਦੇ ਨਾਮ ਦੇ ਉੱਤੇ ਉਹ ਕਾਢ ਜਿਹੜੀ ਹੈਗੀ ਸੀ ਉਹਦਾ ਨਾਮ ਪੈ ਗਿਆ। ਹੁਣ ਇਹੋ ਚੀਜ਼ ਆ ਜਾਂਦੀ ਗਿਆ ਕਿ ਜਦੋਂ ਇੱਕੋ ਕਾਢ ਕਈ ਵਿਅਕਤੀਆਂ ਦੇ ਵੱਲੋਂ ਇੱਕੋ ਜਗ੍ਹਾ ਤੇ ਇੱਕੋ ਸਮੇਂ ਕੱਢੀ ਜਾਂਦੀ ਹੈ, ਉਸ ਦੇ ਵਾਸਤੇ ਅਸੀਂ ਪੋਲੀਜੈਨਿਸਮ ਜਿਹੜਾ ਹੈਗਾ ਵਾ ਉਹ ਯੂਜ਼ ਕਰਦੇ ਹਾਂ ਵਰਡ। ਬਟ ਕੀ ਹੁੰਦਾ ਹੈ ਕਿ ਨਾਮ ਤਾਂ ਇੱਕ ਵਿਅਕਤੀ ਦਾ ਹੀ ਹੁੰਦਾ। ਇਹ ਕੀ ਹੁੰਦਾ ਹੈ ਕਿ ਜਦੋਂ ਸਮਾਜ ਦੇ ਵਿੱਚ ਇਹ ਕਾਢਾਂ ਕੱਢੀਆਂ ਜਾਂਦੀਆਂ ਨੇ, ਇਹ ਅੰਦਰਲੇ ਅੰਸ਼ ਹੁੰਦੇ ਨੇ ਕਿ ਜਿਹੜੇ ਇੱਕ ਸੱਭਿਆਚਾਰ ਦੇ ਵਿੱਚ ਪਰਿਵਰਤਨ ਦੇ ਕਾਰਨ ਬਣਦੇ ਨੇ। ਹੁਣ ਟੈਕਨੋਲੋਜੀ ਸਾਡੀ ਜਿਹੜੀ ਹੈਗੀ ਆ ਉਹ ਚੇਂਜ ਹੁੰਦੀ ਜਾ ਰਹੀ ਹੈ। ਕਾਢਾਂ ਆਈਆਂ ਵਾ, ਉਸਦੇ ਨਾਲ ਕੀ ਹੁੰਦਾ ਸੀ, ਵਿਅਕਤੀ ਪਹਿਲਾਂ ਪਿੰਡਾਂ 'ਚ ਰਹਿੰਦੇ ਸੀ, ਫਿਰ ਸ਼ਹਿਰਾਂ ਦੇ ਵਿੱਚ ਆ ਗਏ। ਇਹਦੇ ਨਾਲ ਕੀ ਹੈਗਾ ਵੀ ਉਹਨਾਂ ਦਾ ਸਮਾਜ, ਉਹਨਾਂ ਦੇ ਰਹਿਣ ਦਾ ਤਰੀਕਾ, ਹਰ ਇੱਕ ਚੀਜ਼ ਬਦਲਦੀ ਗਈ। ਇਹ ਸਭ ਸਮਾਜ ਦੇ ਜਿਹੜੇ ਅੰਦਰ ਕਾਰਨ ਹੁੰਦੇ ਸੀ, ਇਹਨਾਂ ਨੇ ਕੀ ਕੀਤਾ ਸੀ, ਸੱਭਿਆਚਾਰ ਦੇ ਵਿੱਚ ਇੱਕ ਤਰੀਕੇ ਨਾਲ ਪਰਿਵਰਤਨ ਕੀਤੇ ਨੇ। ਕਾਢ ਜਿਹੜੀ ਹੈਗੀ ਹੈ ਇਸ ਦੇ ਵਿੱਚ ਇੱਕ ਪਦਾਰਥਕ ਵੀ ਹੋ ਜਾਂਦੀ ਹੈ, ਇੱਕ ਹੁੰਦੀ ਹੈ ਗੈਰ ਪਦਾਰਥਕ।
ਕਾਢ ਜਿਹੜੀ ਹੈਗੀ ਆ ਵਿਅਕਤੀ ਆਪਣੇ ਸੁੱਖ ਵਾਸਤੇ ਵੀ ਕਰਦਾ ਹੈਗਾ ਵਾ, ਸੁੱਖ ਵਾਸਤੇ ਹੀ ਜ਼ਿਆਦਾ ਕੀਤੀਆਂ ਸੀ। ਜਿਵੇਂ ਕਿ ਹੈਗਾ ਸੀ ਪਹਿਲੋਂ ਕਾਢ ਕੱਢੀ ਗਈ ਸੀ ਕਿ ਪੱਥਰ ਜਿਹੜਾ ਹੈਗਾ ਵਾ, ਉਦੋਂ ਵਿਅਕਤੀ ਜਿਹੜਾ ਉਹਨੂੰ ਨਹੀਂ ਸਮਝ ਸੀ, ਪੱਥਰ ਮਾਰਨ ਨਾਲ ਕੀ ਹੁੰਦਾ ਸੀ, ਉਹਨੂੰ ਪਤਾ ਲੱਗ ਗਿਆ ਕਿ ਸ਼ਿਕਾਰ ਹੁੰਦਾ। ਸੋ ਇਹ ਜਿਹੜੀ ਜਿਹੜੀ ਕਾਢ ਸੀ ਉਸਦੀ ਅੰਦਰਲੀ ਕਾਢ ਹੈਗੀ ਸੀ, ਉਹਨੇ ਕੱਢੀ ਤੇ ਅੱਗ ਦੀ ਜਿਹੜੀ ਖੋਜ ਹੋਈ ਸੀ ਬਾਅਦ ਦੇ ਵਿੱਚ ਉਹਨੇ ਉਹ ਭੋਜਨ ਪਕਾ ਕੇ ਖਾਧਾ, ਇਹ ਵੀ ਕੀ ਹੈਗੇ ਸੀ, ਉਹਦੀ ਇੱਕ ਕਾਢ ਹੈਗੀ ਸੀ। ਸੋ ਕਾਢ ਕੱਢੀ, ਪਰਿਵਰਤਨ ਆਇਆ ਉਸਦੇ ਵਿੱਚ, ਉਸਦਾ ਸਮਾਜ ਵੀ ਪਰਿਵਰਤਨ ਉਸਦੇ ਵਿੱਚ ਆਇਆ, ਸੱਭਿਆਚਾਰ ਰਹਿਣ ਸਹਿਣ ਦਾ ਤਰੀਕਾ ਵੀ ਉਸਦੇ ਨਾਲ ਉਸਦਾ ਚੇਂਜ ਹੋਣਾ ਸ਼ੁਰੂ ਹੋ ਗਿਆ। ਕਹਿੰਦੇ ਜਦੋਂ ਇੱਕ ਕਾਢ ਨੂੰ ਦੂਜੇ ਜਿਹੜੇ ਸਮਾਜ ਹੈ ਉਹਨਾਂ ਦੇ ਵੱਲੋਂ ਅਪਣਾ ਲਏ ਜਾਂਦੇ ਨੇ, ਇਹ ਅਸੀਂ ਤੀਜਾ ਪੁਆਇੰਟ ਪੜ੍ਹਦੇ ਪਏ ਹਾਂ ਕਿ ਸਮਾਜ ਦੇ ਬਾਹਰੀ ਕਾਰਨ ਜਿਹੜੇ ਹੈਗੇ ਨੇ ਉਹ ਕਿਵੇਂ ਇੱਕ ਅਹ ਸਮਾਜ ਨੂੰ ਬਦਲਦੇ ਨੇ, ਪਰਿਵਰਤਨ ਲਿਆਉਂਦੇ ਨੇ ਸੱਭਿਆਚਾਰ ਦੇ ਵਿੱਚ। ਕਿ ਜਦੋਂ ਇੱਕ ਕਾਢ ਜਿਹੜੀ ਕੱਢੀ ਜਾਂਦੀ ਹੈ, ਜਦੋਂ ਉਹਨੂੰ ਦੂਜਾ ਸਮਾਜ ਵੀ ਅਪਣਾ ਲੈਂਦਾ ਹੈ, ਕਿਉਂਕਿ ਕੀ ਹੈਗਾ ਵਾ ਉਰੇ ਉੱਥੇ ਵੀ ਉਹਦੀ ਇੱਕ ਪੋਜ਼ੀਟਿਵ ਵਾਲੀ ਗੱਲ ਹੀ ਆ ਜਾਂਦੀ ਹੈ ਵੀ ਉਹਨੇ ਕਾਢ ਕੱਢੀ ਹੈ, ਮੈਂ ਉਹਨੂੰ ਅਪਣਾ ਲਾਂ ਕਿਉਂਕਿ ਮੈਨੂੰ ਵੀ ਸੁੱਖ ਚਾਹੀਦਾ। ਸੋ ਇੱਕ ਕਾਢ ਨੂੰ ਜਦੋਂ ਦੂਜਾ ਸਮਾਜ ਵੀ ਅਪਣਾ ਲਿਆ ਜਾਂਦਾ ਹੈਗਾ ਵਾ, ਤੇ ਇਹ ਕਾਢ ਜਿਹੜੀ ਹੈਗੀ ਹੈ ਇਹ ਬਾਹਰੀ ਕਾਰਨਾਂ ਦੇ ਵਿੱਚ ਚਲੀ ਜਾਂਦੀ ਹੈਗੀ ਹੈ। ਇਸ ਦੇ ਵਿੱਚ ਅੰਸ਼ ਪਸਾਰ ਨੂੰ ਪਹਿਲੀ ਥਾਂ ਦਿੱਤੀ ਜਾਂਦੀ ਹੈਗੀ ਹੈ, ਠੀਕ ਹੈ, ਤੇ ਇਹ ਅੰਸ਼ ਪਸਾਰ ਹੀ ਇੱਕ ਸੱਭਿਆਚਾਰ ਦੂਜੇ ਤੋਂ ਲੈਂਦਾ ਹੈ। ਹੁਣ ਕੀ ਹੋ ਗਿਆ, ਜਦੋਂ ਅਹ ਫੈਨ ਹੁਣ ਇਹਦੀ ਕਾਢ ਕੱਢੀ, ਠੀਕ ਹੈ ਸੀ, ਸਮਾਜ ਕੋਈ ਹੋਰ ਸੀ, ਉਹਨੇ ਕਾਢ ਕੱਢੀ ਤੇ ਦੂਜੇ ਸਮਾਜ ਨੇ ਇਹ ਸੁੱਖ ਲੈਣ ਵਾਸਤੇ ਉਹ ਤੋਂ ਇਹ ਚੀਜ਼ ਜਿਹੜੀ ਹੈਗੀ ਸੀ ਆਪਣੇ ਸਮਾਜ ਦੇ ਵਿੱਚ ਲੈ ਲਈ। ਇਹਦੇ ਨਾਲ ਕੀ ਹੋ ਗਿਆ ਕਿ ਉਹਨਾਂ ਨੇ ਉਹਨਾਂ ਦੇ ਅੰਸ਼ ਪਸਾਰ ਆਪਣੇ ਦੇ ਵਿੱਚ ਮਿਲਾ ਲਏ। ਕਾਢ ਤਾਂ ਉਹ ਹੈ, ਇਹਨੂੰ ਇਹ ਇੱਕ ਅੰਸ਼ ਦੇ ਰੂਪ ਦੇ ਵਿੱਚ ਦੇਖਾਂਗੇ, ਇੱਕ ਸਮਾਜ ਨੇ ਦੂਜੇ ਨੂੰ ਦਿੱਤੇ ਤੇ ਇਹ ਦੂਸਰੇ ਸੱਭਿਆਚਾਰ ਦਾ ਇੱਕ ਅੰਗ ਬਣ ਗਿਆ। ਪਹਿਲਾਂ ਦੂਜੇ ਸੱਭਿਆਚਾਰ ਦੇ ਵਿੱਚ ਜਿਵੇਂ ਸਾਡੇ ਕੀ ਪੱਖੀਆਂ ਚੱਲਦੇ ਸੀ, ਹੁਣ ਬਾਹਰ ਦੇ ਜਿਹੜੇ ਅੰਗਰੇਜ਼ੀ ਇੱਕ ਕਲਚਰ ਦੇ ਵਿੱਚ ਇਹ ਚੀਜ਼ ਆਈ ਕਿ ਉਹਨਾਂ ਨੇ ਪੱਖੇ ਕੱਢੇ, ਫੈਨ ਕੱਢੇ, ਤੇ ਅਸੀਂ ਉਹਨਾਂ ਦੇ ਕੀ ਹੈਗਾ ਸੀ ਇਸਨੂੰ ਇੱਧਰ ਲੈ ਆਂਦੇ, ਮਤਲਬ ਉਹਨਾਂ ਦੇ ਅੰਸ਼ ਪਸਾਰ ਨੂੰ ਅਸੀਂ ਆਪਣੇ ਸੱਭਿਆਚਾਰ ਦੇ ਵਿੱਚ ਮਿਲਾ ਲਿਆ। ਜਿਵੇਂ ਹੁਣ ਵੀ ਹੋ ਰਿਹਾ ਕਿ ਅਸੀਂ ਉਹਨਾਂ ਦੀ ਕਈ ਚੀਜ਼ਾਂ ਨੂੰ ਇੱਧਰ ਮਿਲਾ ਰਹੇ ਹਾਂ ਤੇ ਆਪਣੇ ਸੱਭਿਆਚਾਰ ਨੂੰ ਜਿਹੜਾ ਹੈਗਾ ਵਾ ਉਹਨਾਂ ਵਰਗਾ ਬਣਾਈ ਜਾ ਰਹੇ ਹਾਂ। ਪਰ ਕੀ ਹੁੰਦਾ ਵਾ, ਕਈ ਵਾਰੀ ਕੀ ਹੁੰਦੇ ਨੇ ਜਿਹੜੇ ਪਹਿਲੋਂ ਸੋਚੇ ਸਮਝੇ ਜਿਹੜੇ ਵਿਅਕਤੀ ਸੀ ਉਹਨਾਂ ਨੇ ਕੀ ਕੀਤਾ ਸੀ, ਇਹ ਜਿਹੜੇ ਅੰਸ਼ ਪਸਾਰ ਸੀ ਇਹਨਾਂ ਦੇ ਵਿੱਚ ਸਿਰਫ ਉਹ ਚੀਜ਼ਾਂ ਨੂੰ ਛਾਣ ਕੇ ਲਿਆ ਸੀ, ਇਹ ਨਹੀਂ ਕਰਕੇ ਉਹਨਾਂ ਨੂੰ ਐਜ਼ it is ਹੀ ਛਾਪ ਲਿਆ ਸੀ, ਜਿਹੜੀਆਂ ਚੀਜ਼ਾਂ ਚੰਗੀਆਂ ਸੀ ਉਹਨਾਂ ਨੂੰ ਆਪਣੇ ਸੱਭਿਆਚਾਰ ਦਾ ਅੰਗ ਬਣਾਇਆ ਸੀ। ਨੈਕਸਟ ਇੱਕ ਹੋਰ ਟੌਪਿਕ ਇਸ ਦੇ ਵਿੱਚ ਆਉਂਦਾ ਹੈ ਸੱਭਿਆਚਾਰੀਕਰਨ। ਕੀ ਆਉਂਦਾ ਹੈ ਇਸ ਦੇ ਵਿੱਚ ਹੀ ਇਹ ਚੀਜ਼ ਆਉਂਦੀ ਕੀ ਹੈ ਸਾਡੇ ਕੋਲ ਪਰਿਵਰਤਨ ਦੇ ਵਿੱਚ। ਇਹਦੇ ਦੋ ਵੱਖ-ਵੱਖ ਜਿਹੜੇ ਸੱਭਿਆਚਾਰ ਹੁੰਦੇ ਨੇ ਉਹਨਾਂ ਵੱਲੋਂ ਵੱਡੇ ਪੈਮਾਨੇ ਤੇ ਕਾਫੀ ਲੰਮੇ ਸਮੇਂ ਤੱਕ ਸੰਪਰਕ ਜਿਹੜਾ ਇੱਕ ਦੂਜੇ ਦੇ ਨਾਲ ਜਦੋਂ ਬਣਿਆ ਰਹਿੰਦਾ ਹੈ ਉਸਨੂੰ ਸੱਭਿਆਚਾਰੀਕਰਨ ਕਹਿੰਦੇ ਨੇ। ਅਮਰੀਕੀ ਸੰਕਲਪ ਇਸ ਦੇ ਵਿੱਚ ਜਿਹੜਾ ਇਹ ਦਿੱਤਾ ਗਿਆ ਸੀ, ਸੱਭਿਆਚਾਰੀਕਰਨ ਦਾ ਸੰਕਲਪ ਜਿਹੜਾ ਸੀ ਸਾਨੂੰ ਅਮਰੀਕੀ ਸੰਕਲਪ ਮਿਲਿਆ ਸੀ। ਪਰਿਭਾਸ਼ਾ ਇਸ ਦੀ ਤਿੰਨ ਅਮਰੀਕੀ ਜਿਹੜੇ ਸਮਾਜ ਵਿਗਿਆਨੀ ਸੀ ਉਹਨਾਂ ਨੇ ਦਿੱਤੀ ਸੀ, ਜਿਨ੍ਹਾਂ ਦਾ ਨਾਮ ਹੈਗਾ ਸੀ ਰੈਡਫੀਲਡ, ਲਿੰਟਨ ਤੇ ਹਿਰਕਸ ਕੋਤਿਵਸ ਦੇ ਦਿੱਤੇ ਸੀ ਇਹ ਵਾਲੇ ਸਾਨੂੰ ਸੱਭਿਆਚਾਰੀਕਰਨ ਦਾ ਸੰਕਲਪ, ਠੀਕ ਹੈ। ਸੋ ਮੀਨਸ ਕੀ ਕਹੇ ਕਿ ਜਿਹੜੇ ਦੋ ਵੱਖ-ਵੱਖ ਜਿਹੜੇ ਸੱਭਿਆਚਾਰ ਹੁੰਦੇ ਨੇ, ਉਹ ਕਾਫੀ ਲੰਮੇ ਸਮੇਂ ਤੱਕ ਇੱਕ ਦੂਜੇ ਦੇ ਕੀ ਹੁੰਦੇ ਨੇ, ਸੰਪਰਕ ਦੇ ਵਿੱਚ ਰਹਿੰਦੇ ਨੇ। ਇਹਨੂੰ ਸੱਭਿਆਚਾਰੀਕਰਨ ਕਹਿ ਦਿੱਤਾ ਜਾਂਦਾ। ਜਿਵੇਂ ਸਾਡਾ ਇੱਥੇ ਕੀ ਆ ਗਿਆ, ਪਹਿਲੋਂ ਸਾਡਾ ਕੈਨੇਡਾ ਦਾ ਜਿਹੜਾ ਹੈਗਾ ਸੀ ਉਹ ਕਲਚਰ ਤੇ ਪੰਜਾਬ ਦਾ ਜਿਹੜਾ ਹੈਗਾ ਸੀ ਇਹ ਕਲਚਰ ਜਿਹੜਾ ਹੈਗਾ ਵਾ। ਹੁਣ ਕੀ ਹੈਗਾ, ਇਹ ਲੰਮੇ ਸਮੇਂ ਤੱਕ ਇੱਕ ਦੂਜੇ ਦੇ ਨਾਲ ਸੰਪਰਕ ਦੇ ਵਿੱਚ ਰਿਹਾ ਤੇ ਕੀ ਹੋ ਗਿਆ, ਸਾਡੇ ਕੋਲ ਇੱਕ ਸੱਭਿਆਚਾਰੀਕਰਨ ਦੀ ਸਥਿਤੀ ਬਣ ਗਈ, ਕਿਉਂਕਿ ਅਸੀਂ ਬਹੁਤ ਕੁਝ ਉਹਨਾਂ ਤੋਂ ਲਿਆ, ਬਹੁਤ ਕੁਝ ਉਹਨਾਂ ਨੂੰ ਦਿੱਤਾ, ਉਹਨਾਂ ਨੇ ਵੀ ਲਿਆ ਤੇ ਉਹਨਾਂ ਨੇ ਵੀ ਦਿੱਤਾ। ਸੋ ਇਹ ਜਿਹੜਾ ਸੱਭਿਆਚਾਰੀਕਰਨ ਹੈ, ਇਹਦੇ ਵਿੱਚ ਇਹਦਾ ਮਤਲਬ ਸਾਡੇ ਸੱਭਿਆਚਾਰ ਦੇ ਵਿੱਚ ਵੀ ਪਰਿਵਰਤਨ ਆਉਣਾ ਸ਼ੁਰੂ ਹੋਇਆ ਸੀ। ਸੋ ਇਹ ਹੈਗਾ ਸੀ ਸਾਡੇ ਕੋਲ ਛੋਟਾ ਜਿਹਾ ਟੌਪਿਕ। ਇੱਕ ਅਸੀਂ ਪੜ੍ਹਿਆ ਸੀ ਵਿਧੀਆਂ, ਥੋੜ੍ਹਾ ਜਿਹਾ ਡਿਫੀਕਲਟ ਹੈਗੀਆਂ ਨੇ, ਤੇ ਇੱਕ ਜਿਹੜਾ ਹੈਗਾ ਸੀ ਸੱਭਿਆਚਾਰੀਕਰਨ ਹੈ। ਇਹਦੇ ਵਿੱਚ ਪੁਰਾਤੱਤਵ ਵਾਲਾ ਸੀ, ਸਿੰਪਲ ਸੀ, ਜਿਹੜੇ ਆਮ ਖੋਜ ਕਰਦੇ ਨੇ। ਸਮਾਜ ਵਿਗਿਆਨ ਜਿਹੜਾ ਮਨੁੱਖ ਦੇ ਬਿਹੇਵੀਅਰ ਨੂੰ ਦੇਖਦਾ ਕਿਵੇਂ ਸਮਾਜ ਦੇ ਵਿੱਚ ਵਿਚਰਦਾ ਰਹਿੰਦਾ। ਮਾਨਵ ਵਿਗਿਆਨ ਦੇ ਵਿੱਚ ਕੀ ਹੈਗਾ ਵਾ ਕਿ ਸੱਭਿਆਚਾਰਕ ਅੰਸ਼ ਆ ਜਾਂਦੇ ਹੈਗਾ ਵਾ ਕਿ ਜਿਹੜੇ ਅੰਸ਼ ਹੁੰਦੇ ਨੇ ਇੱਕ ਜ਼ਰੂਰੀ ਹੁੰਦੇ ਨੇ ਸੱਭਿਆਚਾਰ ਦੇ ਵਿੱਚ। ਅੰਸ਼ ਜੁੱਟ ਉਹ ਹੁੰਦੇ ਨੇ ਜੋ ਕਿ ਹਰ ਇੱਕ ਸੱਭਿਆਚਾਰ ਦੇ ਵਿੱਚ ਸਾਨੂੰ ਇੱਕੋ ਜਿਹੇ ਮਿਲਦੇ ਹੈਗੇ ਨੇ। ਇਹਦੇ ਵਿੱਚ ਜਿਹੜੇ ਹੁੰਦੇ ਨੇ ਅਸੀਂ ਤੁਲਨਾ ਕੀਤੀ ਜਾਂਦੀ ਹੈਗੀ ਹੈ। ਤੀਜਾ ਜਿਹੜਾ ਹੈਗਾ ਵਾ ਉਹਨੂੰ ਰਹਿਣ ਦਿਓ, ਸਕਿਪ ਕਰ ਦਿਓ। ਸੰਰਚਨਾਤਮਕ ਵਿਧੀ ਜਿਹੜੀ ਹੁੰਦੀ ਹੈ ਪ੍ਰਕਾਰਜੀ ਵਿਧੀ ਦੇ ਨਾਲ ਮਿਲ ਕੇ ਕੰਮ ਕਰਦੀ ਹੈ। ਇਸ ਦੇ ਵਿੱਚ ਕੀ ਹੁੰਦਾ ਵਾ ਕਿ ਸੱਭਿਆਚਾਰ ਦੇ ਸਿਸਟਮ ਦੇ ਵਿੱਚ ਜਾ ਕੇ ਅਸੀਂ ਦੇਖਦੇ ਹਾਂ ਜਿਹੜੇ ਅੰਸ਼ ਹੁੰਦੇ ਨੇ ਕਿਵੇਂ ਕੰਮ ਕਰਦੇ ਨੇ। ਪ੍ਰਕਾਰਜੀ ਵਿਧੀ ਦੇ ਵਿੱਚ ਅਸੀਂ ਉਹ ਅੰਸ਼ ਦੇਖਦੇ ਹੈਗੇ ਨੇ ਜਿਹੜੇ ਸੱਭਿਆਚਾਰ ਦੇ ਵਿੱਚ ਜ਼ਰੂਰੀ ਹੁੰਦੇ ਨੇ, ਬਟ ਅਸੀਂ ਉਹਨਾਂ ਨੂੰ ਅਲੱਗ ਨਹੀਂ ਕਰ ਸਕਦੇ, ਪਰ ਇਹ ਬਦਲਵੇਂ ਰੂਪ ਦੇ ਵਿੱਚ ਚੱਲਦੇ ਹੈਗੇ ਨੇ। ਤੇ ਇਤਿਹਾਸਕ ਵਿਧੀ ਹੋ ਗਈ ਹੈ ਜੋ ਸਾਡਾ ਕਲਚਰ ਪਹਿਲਾਂ ਚੱਲਦਾ ਹੈਗਾ ਸੀ ਉਸ ਦੇ ਬਾਰੇ ਅਸੀਂ ਜਾਣਕਾਰੀ ਲੈਣਾ। ਸੋ ਇਹ ਹੈਗਾ ਸੀ ਅੱਜ ਦਾ ਟੌਪਿਕ, ਬਾਕੀ ਅਸੀਂ ਕਰਾਂਗੇ ਅੱਗੇ। ਸੋ ਵੀਡੀਓ ਦੇਖਦੇ ਰਹੋ। Thank you.